ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਗੱਲ ਕਰਾਂਗੇ ਜੀ ਮੌਸਮ ਪੰਜਾਬ ਅਤੇ ਨਾਲ ਲੱਗਦੇ ਖੇਤਰਾਂ ਦਾ ਅੱਜ ਕਿਵੇਂ ਦਾ ਰਹਿ ਸਕਦਾ ਹੈ। ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰਾਂਗੇ। ਸੈਟਲਾਈਟ ਤਸਵੀਰਾਂ ਇਸ ਵੇਲੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਲਗਭਗ ਸਵੇਰ ਦੇ ਦਸ ਵੱਜ ਰਹੇ ਆ ਤੇ ਦਿਨ ਹੈ ਜੀ ਅੱਜ ਪੱਚੀ ਜਨਵਰੀ। ਮੌਸਮ ਤੁਸੀਂ ਦੇਖ ਸਕਦੇ ਆ ਸੈਟਲਾਈਟ ਦੇ ਵਿੱਚ ਕਿ ਪੰਜਾਬ ਦੀ ਗੱਲ ਕਰੀਏ, ਹਰਿਆਣਾ, ਰਾਜਸਥਾਨ, ਮੱਧ ਪ੍ਰਦੇਸ਼, ਯੂਪੀ ਦੇ ਬਹੁਤੇ ਖੇਤਰ ਇਸ ਵੇਲੇ ਧੁੱਪ ਜਿਹੜੀ ਆ ਇਹਨਾਂ ਖੇਤਰਾਂ ਦੇ ਵਿੱਚ ਚੜ੍ਹੀ ਹੋਈ ਹੈ। ਬਹੁਤੇ ਖੇਤਰਾਂ ਦੇ ਵਿੱਚ ਧੁੱਪ ਦੇ ਦਰਸ਼ਨ ਸਵੇਰ ਤੋਂ ਹੀ ਹੋ ਗਏ ਨੇ। ਅੱਜ ਦੇ ਦਿਨ ਦੀ ਆਪਾਂ ਗੱਲ ਕਰੀਏ, ਸਭ ਤੋਂ ਪਹਿਲਾਂ ਟੈਂਪਰੇਚਰ ਦੀ ਗੱਲ ਕਰ ਲੈਂਦੇ ਹਾਂ। ਅੱਜ ਤੜਕੇ ਸਵੇਰੇ ਜਿਹੜੇ ਪੰਜਾਬ ਦੇ ਵਿੱਚ ਟੈਂਪਰੇਚਰ ਦਰਜ ਹੋਏ ਨੇ, ਤਿੰਨ ਦਸ਼ਮਲਵ ਦੋ ਡਿਗਰੀ ਦੇ ਨਾਲ ਫਿਰੋਜ਼ਪੁਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਤੇ ਮਿਨੀਮਮ ਟੈਂਪਰੇਚਰ ਦੇ ਵਿੱਚ ਸੱਤ ਦਸ਼ਮਲਵ ਦੋ ਡਿਗਰੀ ਦੇ ਨਾਲ ਸਭ ਤੋਂ ਤਾਹਾਂ ਟੈਂਪਰੇਚਰ ਜਿਹੜਾ ਲੁਧਿਆਣੇ ਦੇ ਵਿੱਚ ਦਰਜ ਹੋਏ। ਇਸੇ ਤਰ੍ਹਾਂ ਇੱਕ ਦਸ਼ਮਲਵ ਨੌ ਡਿਗਰੀ ਦੇ ਨਾਲ ਮਹਿੰਦਰਗੜ੍ਹ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਹਰਿਆਣੇ ਦੇ ਵਿੱਚ, ਤੇ ਉੱਥੇ ਵੀ ਇੱਕ ਤੋਂ ਲੈ ਕੇ ਛੇ ਸੱਤ ਦੇ ਵਿਚਕਾਰ ਟੈਂਪਰੇਚਰ ਦਰਜ ਹੋਏ ਨੇ ਅੱਜ ਤੜਕੇ ਸਵੇਰੇ। ਟੈਂਪਰੇਚਰ ਥੋੜ੍ਹੇ ਜਿਹੇ ਰਾਈਸ ਕਿਉਂ ਕੀਤੇ ਨੇ? ਕਿੱਥੇ ਟੈਂਪਰੇਚਰ ਜ਼ੀਰੋ ਤੋਂ ਲੈ ਕੇ ਇੱਕ ਦੇ ਵਿਚਕਾਰ ਚੱਲ ਰਹੇ ਸੀ ਬੀਤੇ ਕੱਲ੍ਹ ਦੇ ਵਿੱਚ ਜਿਹੜੀ ਰਾਤ ਲੰਘੀ ਹੈ, ਅਤੇ ਉਹ ਹੁਣ ਦੋ ਤਿੰਨ ਡਿਗਰੀ 'ਤੇ ਕਿਉਂ ਪਹੁੰਚੇ? ਕਿਉਂਕਿ ਰਾਤ ਭਰ ਜਿਹੜੀ ਉੱਪਰਲੇ ਪੱਧਰ 'ਤੇ ਬੱਦਲਵਾਈ ਲੰਘ ਰਹੀ ਸੀ, ਜਿਹੜਾ ਕਿ ਥੱਲੇ ਨਿੱਘ ਵਾਲਾ ਕੰਮ ਕਰਦੀ ਹੈ, ਇਸ ਲਈ ਟੈਂਪਰੇਚਰ ਥੋੜ੍ਹੇ ਜਿਹੇ ਜਿਹੜੇ ਹੈ ਰਾਈਸ ਕੀਤੇ ਨੇ, ਜ਼ੀਰੋ ਤੋਂ ਲੈ ਕੇ ਤਿੰਨ ਡਿਗਰੀ ਦੇ ਵਿਚਕਾਰ ਆ ਗਏ ਨੇ ਮਿਨੀਮਮ ਟੈਂਪਰੇਚਰ ਦੇ ਹਿਸਾਬ ਨਾਲ। ਸੋ ਅੱਜ ਦਿਨ ਭਰ ਧੁੱਪ ਖਿੜੀ ਰਹੇਗੀ ਜੀ। ਸ਼ਾਮ ਹੁੰਦੇ ਹੁੰਦੇ ਯਾਨੀ ਕਿ ਦੋ ਤਿੰਨ ਵਜੇ ਤੋਂ ਬਾਅਦ ਉੱਚੇ ਬੱਦਲ ਫਿਰ ਤੋਂ ਲੱਗਣਾ ਸ਼ੁਰੂ ਕਰ ਦੇਣਗੇ ਕੁਛ ਖੇਤਰਾਂ ਦੇ ਵਿੱਚ, ਪਰ ਅੱਜ ਧੁੱਪ ਖਿੜੀ ਹੋਣ ਕਰਕੇ ਥੋੜ੍ਹੇ ਜਿਹੇ ਟੈਂਪਰੇਚਰ ਰਾਈਸ ਕਰ ਸਕਦੇ ਨੇ। ਜਿੱਥੇ ਟੈਂਪਰੇਚਰ ਬਾਰਾਂ, ਤੇਰਾਂ, ਚੌਦਾਂ 'ਤੇ ਚੱਲ ਰਹੇ ਸੀ, ਉਹਨਾਂ ਦੇ ਵਿੱਚ ਵੱਡੀ ਤੇਜ਼ੀ ਤਾਂ ਨਹੀਂ ਹੋਏਗੀ, ਪਰ ਪੰਦਰਾਂ ਸੋਲਾਂ ਤੱਕ ਟੈਂਪਰੇਚਰ ਜਾ ਸਕਦੇ ਨੇ। ਸੀਤ ਲਹਿਰ ਜਾਰੀ ਹੈ, ਕੋਲਡ ਵੇਵ, ਕਿਉਂਕਿ ਪਿੱਛੇ ਸਿਸਟਮ ਲੰਘ ਕੇ ਗਿਆ। ਸਿਸਟਮ ਦੇ ਲੰਘਣ ਮਗਰੋਂ ਸੀਤ ਲਹਿਰ ਉਸੇ ਤਰ੍ਹਾਂ ਆਪਣਾ ਜਿਹੜੀ ਹੈ ਜਾਰੀ ਹੈ ਅਤੇ ਕੋਲਡ ਵੇਵ ਦੀਆਂ ਹਵਾਵਾਂ ਬਹੁਤੇ ਖੇਤਰਾਂ ਦੇ ਵਿੱਚ ਚੱਲਦੀਆਂ ਹੋਣ ਕਰਕੇ ਅੱਜ ਧੁੱਪ 'ਤੇ ਕੋਈ ਬਹੁਤਾ ਅਸਰ ਹੋਣੀ ਹੋਣ ਨਹੀਂ ਵਾਲਾ। ਇਸ ਲਈ ਠੰਡ ਤੋਂ ਬਚ ਕੇ ਰਹਿਣਾ ਜੀ, ਸੀਤ ਲਹਿਰ ਤੋਂ, ਅਤੇ ਕੱਪੜੇ ਆਪਣੇ ਮੋਟੇ ਪਾ ਕੇ ਰੱਖੋ। ਭਾਵੇਂ ਤੁਸੀਂ ਧੁੱਪ ਦੇ ਵਿੱਚ ਬੈਠੇ ਹੋ, ਫਿਰ ਵੀ ਆਪਣਾ ਤੁਸੀਂ ਬਚਾਅ ਰੱਖੋ, ਕੱਪੜੇ ਪਾ ਕੇ ਰੱਖੋ, ਕਿਉਂਕਿ ਧੁੱਪ ਦਾ ਅਸਰ ਇਹ ਠੰਡੀਆਂ ਹਵਾਵਾਂ ਦੇ ਅੱਗੇ ਨਹੀਂ ਟਿਕੇਗਾ। ਇਸ ਲਈ ਕਹਿ ਰਹੇ ਹਾਂ ਠੰਡ ਤੋਂ ਆਪਣਾ ਬਚ ਕੇ ਰਹਿਣਾ ਜੀ। ਦੂਜੇ ਪਾਸੇ ਜੀ ਲਗਭਗ ਸਮੁੱਚੇ ਖੇਤਰਾਂ ਦੇ ਵਿੱਚ ਮੌਸਮ ਸਾਫ਼ ਹੈ। ਸੋ ਅੱਜ ਮੀਂਹ ਦੇ ਆਸਾਰ ਕਿਤੇ ਵੀ ਨਹੀਂ ਹੈ, ਕਿਉਂਕਿ ਸਿਸਟਮ ਲਾਗੇ ਛਾਗੇ ਕੋਈ ਹੈ ਨਹੀਂ। ਸੋ ਮੁੱਖ ਤੌਰ 'ਤੇ ਮੌਸਮ ਸਾਫ਼ ਰਹੇਗਾ। ਅਲਰਟ ਜਿਹੜੇ ਆ ਜੀ ਧੁੰਦ ਨੂੰ ਲੈ ਕੇ ਅੱਜ ਜਾਰੀ ਕੀਤੇ ਗਏ ਸੀ, ਪਰ ਧੁੰਦ ਬਹੁਤ ਘੱਟ ਥਾਵਾਂ 'ਤੇ ਅੱਜ ਸਵੇਰ ਵੇਲੇ ਵੇਖਣ ਨੂੰ ਮਿਲੀ। ਇਸ ਲਈ ਧੁੰਦ ਦੇ ਅਲਰਟ ਹੁਣ ਮੌਸਮ ਵਿਭਾਗ ਹਟਾ ਸਕਦਾ ਫਿਲਹਾਲ ਕੱਲ੍ਹ ਦੇ ਲਈ। ਬਾਕੀ ਜੋ ਅਪਡੇਟ ਆਉਣਗੀਆਂ ਤੁਹਾਡੇ ਨਾਲ ਸਾਂਝੀ ਕਰਾਂਗੇ। ਠੰਡ ਤੋਂ ਬਚਾਅ ਰੱਖਣਾ ਜੀ, ਵਾਰ ਵਾਰ ਅਸੀਂ ਇਹ ਜ਼ਰੂਰ ਕਹਿ ਰਹੇ ਹਾਂ ਕਿ ਠੰਡ ਤੋਂ ਤੁਸੀਂ, ਕਿਉਂਕਿ ਸੀਤ ਲਹਿਰ ਜਿਹੜੀ ਹੈ ਚੱਲ ਰਹੀ ਆ, ਪਹਾੜਾਂ ਦੇ ਵਿੱਚ ਬਰਫ਼ਬਾਰੀ ਹੋ ਰਹੀ ਹੈ, ਉੱਥੋਂ ਜਿਹੜੀਆਂ ਠੰਡੀਆਂ ਖੁਸ਼ਕ ਹਵਾਵਾਂ ਥੱਲੇ ਮੈਦਾਨਾਂ ਨੂੰ ਕੂਚ ਕਰ ਰਹੀਆਂ ਨੇ, ਜਿਹਦੇ ਨਾਲ ਠੰਡ ਦੇ ਵਿੱਚ ਵਾਧਾ ਹੋ ਰਿਹਾ। ਸੋ ਇਹ ਸੀਤ ਲਹਿਰ ਦੀਆਂ ਹਵਾਵਾਂ ਤੋਂ ਆਪਾਂ ਬਚਾਅ ਰੱਖੀਏ। ਧੰਨਵਾਦ।